ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦੇ ਨਾਲ ਬਿਜਲੀ ਮੰਤਰੀ ਮਾਨਯੋਗ ਹਰਭਜਨ ਸਿੰਘ ਈਟੀਓ ਸਾਹਿਬ, ਸੀਐਮਡੀ ਸਾਹਿਬ ਤੇ ਮੈਨੇਜਮੈਂਟ ਨਾਲ ਸਾਡੀ ਘੱਟੋ ਘੱਟ ਤਿੰਨ ਘੰਟੇ ਮੀਟਿੰਗ, ਸਾਢੇ ਤਿੰਨ ਘੰਟੇ ਮੀਟਿੰਗ ਚੱਲੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੀ ਹਾਜ਼ਰੀ ਦੇ ਵਿੱਚ ਜਿਹੜੀਆਂ ਸਾਡੀਆਂ ਭਖਵੀਆਂ ਮੰਗਾਂ ਸੀਗੀਆਂ, ਬਰਨਿੰਗ ਇਸ਼ੂ ਸੀਗੇ, ਪੱਚੀ ਮੰਗਾਂ ਤੇ ਡਿਸਕਸ ਹੋਈ, ਜਿਨ੍ਹਾਂ ਤੇ ਸਹਿਮਤੀਆਂ ਬਣੀਆਂ। ਪਰੰਤੂ ਛੇ ਵਜੇ ਤੋਂ ਲੈ ਕੇ ਹੁਣ ਬਾਰਾਂ ਵੱਜ ਗਏ ਨੇ, ਕੋਈ ਵੀ ਜਿਹੜਾ circular oblique minutes of meeting management ਵੱਲੋਂ ਨਹੀਂ ਦਿੱਤਾ ਗਿਆ ਔਰ ਜੋ ਸਾਡੀਆਂ ਕਮਿਟਮੈਂਟਾਂ ਉੱਥੇ ਹੋਈਆਂ, ਉਹ ਵੀ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਹਦੇ ਰੋਸ ਵਜੋਂ ਅਸੀਂ ਹਰਪਾਲ ਸਿੰਘ ਚੀਮਾ, ਜਿਹੜੇ ਸਾਡੇ ਵਿੱਤ ਮੰਤਰੀ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਜਿਹੜੀਆਂ ਕਮਿਟਮੈਂਟਾਂ ਤੁਹਾਡੀ ਹਾਜ਼ਰੀ ਦੇ ਵਿੱਚ ਹੋਈਆਂ ਨੇ, ਉਹ ਵੀ ਮੈਨੇਜਮੈਂਟ ਨੇ ਅੱਜ ਪੂਰੀਆਂ ਨਹੀਂ ਕੀਤੀਆਂ। ਇਹੀ ਸਾਡੀ ਸ਼ਿਕਾਇਤ ਸੀਗੀ ਪਹਿਲੀ ਬੈਠਦਿਆਂ ਸਾਰ ਹੀ ਵੀ ਜਿਹੜੀਆਂ ਸਾਡੇ ਨਾਲ ਇਹ ਕਮਿਟਮੈਂਟਾਂ ਕਰਦੇ ਨੇ, ਇਹ ਪੂਰੀਆਂ ਨਹੀਂ ਕਰਦੇ। ਉਸ ਦੇ ਰੋਸ ਵਜੋਂ ਅਸੀਂ ਜਿਹੜੀ ਆਪਣਾ ਸਾਡਾ ਸੰਘਰਸ਼ ਦਾ ਪ੍ਰੋਗਰਾਮ ਹੈ, ਉਹ ਅਸੀਂ ਲਾਗੂ ਕਰਨ ਜਾ ਰਹੇ ਹਾਂ ਤੇ ਸਾਥੀਆਂ ਨੂੰ ਪੰਜਾਬ ਦੇ ਅੰਦਰ ਅਪੀਲ ਕਰਦੇ ਹਾਂ ਕਿ ਉਹ ਆਪਣੀ ਜਿਹੜੀ ਹੜਤਾਲ ਹੈ, ਉਹ ਬਾਰਾਂ ਵਜੇ ਤੋਂ ਸ਼ੁਰੂ ਕਰਨ ਤੇ ਅਗਲੇ ਹੁਕਮਾਂ ਤੱਕ ਉਹ ਜਦੋਂ ਤੱਕ ਅਸੀਂ ਅਗਲੀ ਮੀਟਿੰਗ ਕਰਕੇ ਆਪਣਾ ਜਿਹੜਾ ਸੰਦੇਸ਼ ਜਾਰੀ ਨਹੀਂ ਕਰਦੇ, ਉਦੋਂ ਤੱਕ ਜਿਹੜੇ ਸੰਘਰਸ਼ਾਂ ਦੇ ਪ੍ਰੋਗਰਾਮ ਹੈ ਜਿਹੜੇ ਸੱਤ ਨੂੰ ਛੇ ਅੱਠ ਨੂੰ ਹੋਈ, ਉਹ ਤੋਂ ਬਾਅਦ ਅੱਜ ਜਿਹੜੀ ਅੱਠ ਅੱਠ ਨੂੰ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਬਹੁਤੀਆਂ ਵੱਡੀਆਂ ਜੇ ਅਸੀਂ ਕਹੀਏ ਕਿ ਬਿਜਲੀ ਬੋਰਡ ਤੇ ਕੋਈ ਬਰਡਨ ਪੈਂਦਾ, ਇਕਨੋਮਿਕਲੀ ਬਰਡਨ ਪੈਂਦਾ ਏ, ਤਾਂ ਅਜਿਹੀ ਗੱਲ ਕੋਈ ਨਹੀਂ ਹੈ। ਇਹ ਕਾਮਿਆਂ ਦੀਆਂ ਛੋਟੇ ਛੋਟੀਆਂ ਮੰਗਾਂ ਨੇ ਜਿਹੜੀਆਂ ਪਾਲਿਸੀ ਮੈਟਰ ਤੇ ਵਾਜਬ ਨੇ, ਜਾਇਜ਼ ਨੇ ਔਰ ਇਹਨਾਂ ਮੰਗਾਂ ਨੂੰ ਸਲੇਸ਼ੀਅਮ ਦਾ ਮੈਟਰ ਹੈ। ਔਰ ਉਹ ਸਾਥੀ ਜਿਹੜੇ ਸਾਡੇ ਤੋਂ ਵਿਛੜ ਗਏ, ਉਹਨਾਂ ਦੇ ਬੱਚੇ ਜਿਹੜੇ ਇੱਥੇ ਸਾਡੇ ਇਹਨਾਂ ਨੂੰ ਨੌਕਰੀਆਂ ਮਿਲੀਆਂ, ਕੰਮ ਕਰ ਰਹੇ, ਉਹਨਾਂ ਤੇ ਜਿਹੜੀ ਐਕਸਟੋਰਸ਼ਨ ਮਨੀ ਇਹ ਲੈ ਰਹੇ ਆ, ਫਿਰੌਤੀ ਕਹੂੰਗਾ ਮੈਂ ਇਹਨਾਂ ਨੂੰ, ਤੇ ਉਹ ਨਹੀਂ ਲੈਣੀ ਚਾਹੀਦੀ ਸੀਗੀ। ਉਹ ਇਹਨਾਂ ਦੀ ਬਿਲਕੁਲ ਜਿਹੜਾ ਇਹਨਾਂ ਤੇ ਇੰਟਰਸਟ ਲਾਇਆ ਏ, ਉਹ ਜ਼ੀਰੋ ਹੋਣਾ ਚਾਹੀਦਾ ਏ ਤੇ ਜੋ ਇਹਨਾਂ ਤੋਂ ਦਿੱਤਾ ਏ, ਉਹੀ ਇਹਨਾਂ ਤੇ ਵਾਪਸ ਹੋਣਾ ਚਾਹੀਦਾ ਏ, ਉਹ ਜਿਹੜੀ ਬੇਸਿਕ ਅਮਾਉਂਟ ਬਣਦੀ ਹੈ। ਤੇ ਇਸੇ ਤਰ੍ਹਾਂ ਜਿਹੜੇ ਮੇਰੇ ਸਾਥੀ ਆਰਟੀਐਮ ਤੋਂ ਏਐਸਐਸਏ ਬਣੇ, ਆਰਟੀਐਮ ਤੋਂ ਏਐਲਐਮ ਬਣੇ, ਉਹਨਾਂ ਸਾਥੀਆਂ ਨੂੰ ਜਿਹੜਾ ਉਹਨਾਂ ਦੀ ਪੇ ਫਿਕਸੇਸ਼ਨ ਹੈ, ਆਪਸ਼ਨ ਦੇ ਕੇ ਉਹਨਾਂ ਦਾ ਜਿਹੜੀ ਪੇ ਫਿਕਸੇਸ਼ਨ ਹੈ ਪੈਂਤੀ ਚਾਰ ਸੌ ਬਣਦੀ ਹੈ, ਉਹਨਾਂ ਦਾ ਇਹ ਜਿਹੜਾ ਹੈ ਫੰਡਾਮੈਂਟਲ ਰਾਈਟ ਹੈ, ਇਹ ਬਿਜਲੀ ਬੋਰਡ ਨੂੰ ਕਰ ਦੇਣਾ ਚਾਹੀਦਾ ਹੈ। ਇਸੇ ਤਰ੍ਹਾਂ ਜਿਹੜੇ ਕੰਟਰੈਕਚੁਅਲ ਬੇਸ ਤੇ ਕਾਮੇ ਹੈ ਔਰ ਜਿਨ੍ਹਾਂ ਨੇ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ, ਵੀਹ ਵੀਹ ਸਾਲ ਲਾਏ ਹੈ, ਉਹਨਾਂ ਨੂੰ ਰੈਗੂਲਰ ਕਰ ਦੇਣਾ ਚਾਹੀਦਾ ਹੈ। ਤੇ ਸੀ ਆਰ ਏ ਦੋ ਸੌ ਸਤਾਹਠ ਬਟਾ ਗਿਆਰਾਂ, ਇਕਿਆਸੀ ਬਟਾ ਤੇਰਾਂ, ਦੋ ਸੌ ਉਣੰਜਾ ਬਟਾ ਚਾਰ ਹੈ, ਇਹਦੇ ਤੇ ਬਿਜਲੀ ਬੋਰਡ ਦਾ ਇੱਕ ਰੁਪਈਆ ਵੀ ਨਹੀਂ ਲੱਗਦਾ। ਇਹਨਾਂ ਦੀ ਨੋਸ਼ਲੀ ਪੇ ਫਿਕਸੇਸ਼ਨ ਕਰਕੇ ਇਹਨਾਂ ਦਾ ਜਿਹੜਾ ਕੰਟਰੈਕਚੁਅਲ ਬੇਸ ਤੇ ਜਿਹੜਾ ਪੀਰੀਅਡ ਹੈ, ਉਹ ਰੈਗੂਲਾਈਜ਼ ਰੈਗੂਲਾਈਜ਼ ਕਰ ਦੇਣਾ ਚਾਹੀਦਾ ਹੈ। ਤੇ ਅਸੀਂ ਤਾਂ ਇਹ ਵੀ ਅਪੀਲ